ਲੰਘੇ ਦਿਨੀ ਐਡਵੋਕੇਟ harjindersinghdhami ਦਾ ਅਸਤੀਫਾ ਜਿਹੜਾ ਉਹ ਸਾਹਮਣੇ ਆਉਂਦਾ ਆ, ਜਿਸ ਤੋਂ ਬਾਅਦ ਅਚਾਨਕ ਸਿਆਸਤ ਜਿਹੜੀ ਆ ਉਹ ਹਿੱਲ ਗਈ ਨਜ਼ਰ ਆਉਂਦੀ ਹੈ ਜਾਂ ਕੰਬ ਗਈ ਨਜ਼ਰ ਆਉਂਦੀ ਹੈ। ਔਰ ਇਹੋ ਜਿਹੀ ਸਥਿਤੀ ਦੇ ਵਿੱਚ ਪੰਥਕ ਸਿਆਸਤ ਦੀ ਹਾਲਤ ਕੀ ਹੋਵੇਗੀ, ਇਹ ਜ਼ਾਹਿਰਤਨ ਸਮਝਿਆ ਜਾ ਸਕਦਾ ਹੈ। ਔਰ ਦੂਜੇ ਪਾਸੇ sgpc ਇੱਕ ਸਰਮੌਰ ਜਥੇਬੰਦੀ ਹੈ ਔਰ ਉਸ ਦੇ ਪ੍ਰਧਾਨ ਅਸਤੀਫਾ ਦੇ ਰਹੇ, ਹਾਲਾਂਕਿ ਉਹਨਾਂ ਦੇ ਉੱਤੇ ਬਹੁਤ ਸਾਰੇ ਐਲੀਗੇਸ਼ਨਸ ਜਿਹੜੇ ਹੁਣ ਤੱਕ ਲੱਗਦੇ ਪਏ ਆ, ਲੱਗਦੇ ਆਏ ਆ। ਇਹਦੇ ਦਰਮਿਆਨ bhaisukhjitsinghkhose ਨੇ ਬੜੀ ਬੇਬਾਕੀ ਦੇ ਨਾਲ ਇੱਕ ਬਿਆਨ ਦਿੱਤਾ ਹੈ। ਉਹ ਕਹਿੰਦੇ ਕਿ ਇਹ ਅਸਤੀਫਾ ਜਿਹੜਾ ਇਹ ਇੱਕ ਪ੍ਰੀ ਪਲੈਨਡ ਪ੍ਰੋਸੀਜਰ ਹੈਗਾ ਆ। ਉਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਹੈ ਜਿਸ ਦੇ ਵਿੱਚ ਕਿਹਾ ਕਿ ਇੱਕ ਪਲੈਨਡ ਏਜੰਡਾ ਆ। ਹੁਣ ਇਹ ਪਲੈਨਡ ਏਜੰਡਾ ਜਿਹੜਾ ਸ਼ਬਦ ਹੈ ਉਹ ਇੱਕ ਬਿਹਤਰ ਸ਼ਬਦ ਦੇ ਤੌਰ ਦੇ ਉੱਤੇ ਵਰਤਿਆ ਜਾ ਰਿਹਾ ਇੱਥੇ, ਨਹੀਂ ਤਾਂ ਬਹੁਤ ਹੀ ਸਟ੍ਰੇਟ ਫਾਰਵਰਡ ਤਰੀਕੇ ਦੇ ਨਾਲ ਭਾਈ ਸੁਖਜੀਤ ਸਿੰਘ ਖੋਸਾ ਨੇ ਉਹ ਬਿਆਨ ਦਿੱਤਾ ਸੀਗਾ, ਜਿਸ ਦੇ ਵਿੱਚ ਇਹ ਵੀ ਕਿਹਾ ਸੀਗਾ ਕਿ ਡਾਇਵਰਟ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਡਾਇਵਰਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਹੜੇ ਮਸਲੇ ਨੂੰ? ਉਸ ਮਸਲੇ ਨੂੰ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਜੁੜਿਆ ਹੋਇਆ, ਗਿਆਨੀ ਹਰਪ੍ਰੀਤ ਸਿੰਘ ਨੂੰ ਲਾਂਭੇ ਕਰਨ ਦੇ ਮਸਲੇ ਦੇ ਨਾਲ ਜੁੜੀ ਹੋਈ ਹੈ ਔਰ ਉਸ ਮਸਲੇ ਉੱਤੇ ਡਾਇਵਰਜਨ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਕਹਿਣਾ ਆ ਭਾਈ ਸੁਖਜੀਤ ਸਿੰਘ ਖੋਸਾ ਦਾ ਆਪਣੇ ਬਿਆਨ ਦੇ ਵਿੱਚ ਕਿ ਉਸ ਮਸਲੇ ਨੂੰ ਪੰਥ ਦੀਆਂ ਅੱਖਾਂ ਤੋਂ, ਨਜ਼ਰਾਂ ਤੋਂ ਓਹਲੇ ਕਰ ਦਿੱਤਾ ਜਾਵੇ ਔਰ ਐਡਵੋਕੇਟ harjindersinghdhami ਜਿਹੜੇ ਨੇ ਉਹ ਇਸ ਮਸਲੇ ਦੇ ਵਿੱਚ ਸਾਹਮਣੇ ਆ ਜਾਣ, ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਕਹਿਣਾ ਆ ਭਾਈ ਸੁਖਜੀਤ ਸਿੰਘ ਖੋਸਾ ਦਾ। ਹੁਣ ਸਵਾਲ ਇਹ ਪੈਦਾ ਹੋ ਰਿਹਾ ਹੈ ਕਿ ਕੀ ਇਹਨੂੰ ਅਸਲ 'ਚ ਅਸਤੀਫਾ ਸਮਝਿਆ ਜਾਣਾ ਚਾਹੀਦਾ, ਅੰਡਰ ਪ੍ਰੈਸ਼ਰ harjindersinghdhami ਵੱਲੋਂ ਕੀਤੇ ਗਏ ਐਕਸ਼ਨ ਦਾ ਨਤੀਜਾ ਦੱਸਿਆ ਜਾਣਾ ਚਾਹੀਦਾ, ਜਾਂ ਫਿਰ ਇਸ ਨੂੰ ਭਾਈ ਸੁਖਜੀਤ ਸਿੰਘ ਖੋਸਾ ਦੀਆਂ ਨਜ਼ਰਾਂ ਦੇ ਨਾਲ ਦੇਖਣਾ ਚਾਹੀਦਾ? ਤੁਹਾਡੀ ਇਸ ਬਾਰੇ ਕੀ ਰਾਏ ਹੈ? ਵਿਚਾਰ ਕਮੈਂਟਸ ਵਿੱਚ ਦੱਸਣਾ ਨਾ ਭੁੱਲਣਾ। ਬਣੇ ਰਹੋ oneindiapunjabi ਤੇ।